ਮੇਰਾ ਨਾਮ ਨਿਸ਼ਾਨ ਸਿੰਘ ਹੈ ਤੇ ਸਾ- ਅਸੀਂ ਸਾਢੇ ਕੁ ਦਸ ਵਜੇ ਦੀ ਗੱਲ ਆ, ਉੱਥੇ ਮਿੱਟੀ ਪੈ ਰਹੀ ਲਾਗੇ ਪਲਾਂਟ ਦੇ ਵਿੱਚ, ਜੋ ਕਿ ਨਵੀਆਂ ਨੀਹਾਂ ਪੁੱਟੀਆਂ ਸੀ, ਧਰੀਆਂ ਸੀ ਉਹਨਾਂ ਨੇ, ਤੇ ਉੱਥੇ ਮੁੰਡੇ ਜੋ ਕਿ ਬੜੀ ਹੁੱਲੜਬਾਜ਼ੀ ਕਰ ਰਹੇ ਸੀ ਤੇ ਰਾਤ ਉਹਨਾਂ ਨੇ ਦਸ ਵਜੇ ਗੰਦੇ ਗਾਣੇ ਲਾਏ ਸੀ। ਗੰਦੇ ਗਾਣੇ ਲਾਏ ਸੀ ਤੇ ਸਾਡਾ ਨਜ਼ਦੀਕ ਹੀ ਚਾਚੇ ਦਾ ਘਰ ਆ, ਜਿੱਥੇ ਉਹ- ਇਹ ਉਹਨਾਂ ਦੀ ਇੱਕ ਜਵਾਨ ਬੇਟੀ ਆ ਤੇ ਨੌ ਆ ਰਹਿੰਦੇ ਨੇ, ਤੇ ਉਹਨਾਂ ਨੇ ਉਹਨਾਂ ਨੂੰ ਯਾਨੀ ਕਿ ਡੱਕਣ ਦੀ ਕੋਸ਼ਿਸ਼ ਕੀਤੀ ਵੀ ਗੰਦੇ ਗਾਣੇ ਨਾ ਲਾਓ, ਤੇ ਇਸੇ ਵਜ੍ਹਾ ਦੇ ਵਿੱਚ ਉਹਨਾਂ ਨੇ ਕੀ ਕੀਤਾ ਵੀ ਸਾਡੇ ਤੇ ਟਰੈਕਟਰ ਚੜ੍ਹਾ ਦਿੱਤਾ ਤੇ ਮੈਨੂੰ ਤੇ ਮੈਨੂੰ ਤੇ ਮੇਰੀ ਮਾਤਾ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬਚਾਅ ਹੋ ਗਿਆ ਤੇ ਮਾਤਾ ਦੀ ਡੈਥ ਹੋ ਗਈ।
ਤੁਹਾਡੇ ਸੱਟ ਕਿੱਥੇ ਲੱਗੀ ਆ?
ਮੇਰੇ ਸਰ ਲੱਤ ਤੇ ਲੱਗੀ ਜੇ।
ਬੰਦੇ ਕੌਣ ਹੈ ਜਿਹੜੇ ਚਲਾਉਂਦੇ?
ਸਰ ਸਰ ਬੰਦੇ ਤੇ ਇੱਕ ਮੁੰਡਾ ਮਗਰਾੜ ਤੇ ਜਿਹੜਾ ਬੈਠਾ ਹੈ, ਉਹ ਸਾਡੇ ਪਿੰਡ ਦਾ ਹੈ, ਬਾਕੀ ਮੈਨੂੰ ਉਹ ਮੁੰਡੇ ਦਾ ਨਹੀਂ ਪਤਾ ਜਿਹੜਾ ਟਰੈਕਟਰ ਚਲਾ ਰਿਹਾ।
ਮਿੱਟੀ ਕਿੱਥੇ ਪਾਉਂਦੇ ਜੀ?
ਮਿੱਟੀ ਸਾਡੇ ਚਾਚਾ ਜੀ ਦੇ ਘਰ ਦੇ ਨਜ਼ਦੀਕ ਹੀ ਪਲਾਟ, ਉੱਥੇ ਪਾ ਰਹੇ ਸੀ।
ਲਾਰਜ ਮਿੱਟੀ ਪਾਉਂਦੇ, ਪਿੰਡ ਕਿਹੜੇ ਪਿੰਡ ਚ ਪਾਉਂਦੇ?
ਹਰੀਮਾਬਾਦ ਸਰ ਸਾਡਾ ਪਿੰਡ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ।
ਮਾਤਾ ਦੇ ਉੱਪਰ ਟਰੈਕਟਰ ਚੜ੍ਹਦਾ?
ਸਰ ਮਾਤਾ ਮੇਰੇ ਤੋਂ ਥੋੜੀ ਇਸ ਸਾਈਡ ਲੈਫਟ ਸਾਈਡ ਤੇ ਮੈਂ ਰਾਈਟ ਸਾਈਡ ਆ, ਤੇ ਮੈਂ ਮਾਤਾ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਉਹ ਟਰੈਕਟਰ ਦੀ ਓਵਰ ਸਪੀਡ ਕਾਰਨ ਨਹੀਂ ਗੱਲ ਬਣੀ। ਮਾਤਾ ਜੀ ਦੇ ਸਿਰ ਦੇ ਵਿੱਚ ਬੰਪਰ ਵੱਜਣ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ।
ਕੀ ਮੰਗ ਕਰਦੇ ਹੋ?
ਮੰਗ ਤੇ ਪ੍ਰਸ਼ਾਸਨ ਕੋਲ ਇਹੋ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਏ। ਬਾਕੀ ਪ੍ਰਸ਼ਾਸਨ ਦਾ ਧੰਨਵਾਦ ਆ ਜੇ ਸਾਨੂੰ ਇਨਸਾਫ ਮਿਲੇਗਾ।
ਇਹ ਜੀ ਉੱਥੇ ਇੱਕ ਅਜੀਤ ਸਿੰਘ ਦਾ ਪਲਾਟ ਹੈ ਰਹੀਮਾਬਾਦ ਦੇ ਵਿੱਚ, ਤੇ ਕੱਲ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ ਇਨਸੀਡੈਂਟ ਹੋਇਆ ਸੀਗਾ। ਟਰੈਕਟਰ ਸੀਗਾ ਇੱਕ, ਟਰੈਕਟਰ ਤੇ ਉਹਨੂੰ ਚਲਾ ਰਿਹਾ ਸੀਗਾ ਵਿਜੇਪਾਲ ਸਿੰਘ। ਵਿਜੇਪਾਲ ਸਿੰਘ ਦਾ ਚਲਾ ਰਿਹਾ ਸੀ ਤੇ ਉਹਨੇ ਇੱਕ ਲੇਡੀ ਦਾ ਉੱਥੋਂ ਦੀ ਹਰਜੀਤ ਕੌਰ, ਉਮਰ ਸੱਠ ਸਾਲ, ਉਹ ਟਰੈਕਟਰ ਉਹਨੇ ਉਹ ਉੱਥੋਂ ਦੀ ਚੜਾ ਦਿੱਤਾ ਹੈ। ਸਿਰਫ ਇੱਕ ਡੈਕ ਦਾ ਰੌਲਾ ਸੀਗਾ, ਕਿਤੇ ਉਹ ਪਲਾਟ 'ਚ ਮਿੱਟੀ ਪੈ ਰਹੀ ਸੀ ਜਿੱਥੇ, ਤੇ ਇਹਨਾਂ ਨੇ ਹਰਜੀਤ ਕੌਰ ਦੇ ਧਿਰ ਦੇ ਲੜਕੇ ਨਿਸ਼ਾਨ ਸਿੰਘ ਨੇ ਤੇ ਜਿਹੜੇ ਇਹਨਾਂ ਦੇ ਸਮਰਥਕ, ਉਹਨਾਂ ਨੇ ਕਿਹਾ ਵੀ ਜਿਹੜੀ ਇਹਦੇ 'ਚ ਆਪਣਾ ਡੈਕ ਡੈਕ ਦੀ ਆਵਾਜ਼ ਆ, ਉਹ ਸਾਊਂਡ ਘੱਟ ਕਰ ਲਓ। ਲੇਕਿਨ ਉਹਨਾਂ ਨੇ ਇਹ ਗੱਲ ਦਾ ਬੁਰਾ ਮਨਾਇਆ ਵੀ ਅਸੀਂ ਤੇ ਟਰੈਕਟਰ ਤੇ ਪੈਸੇ ਖਰਚੇ ਆ ਤੇ ਅਸੀਂ ਇਸ ਕਰਕੇ ਨਹੀਂ ਖਰਚੇ ਵੀ ਇਹ ਸਾਊਂਡ ਘੱਟ ਕਰੀਏ।
ਉਹ ਇਹਨਾਂ ਦੀ ਗੱਲ ਤੋਂ ਤੋਂ ਲੈ ਕੇ ਆਪਸ ਚ ਮਾੜੇ ਮੋਟੀ ਨੋਕ ਝੋਕ ਹੋ ਗਈ ਤੇ ਜਿਹੜੇ ਉੱਥੇ ਪਲਾਟ ਦੇ ਵਿੱਚ ਹੋਰ ਵੀ ਦੋ ਟਰੈਕਟਰ ਵਾਲੇ ਖਲੋਤੇ ਜਿਹੜੇ ਮਿੱਟੀ ਪਾ ਰਹੇ ਸੀ ਰਾਤ ਕਰੀਬ ਗਿਆਰਾਂ ਵਜੇ ਦੇ ਲਗਭਗ, ਤੇ ਉਹਨਾਂ ਨੇ ਆਪਣੇ ਤੀਸਰੇ ਸਾਥੀ ਨੂੰ ਕਹਿ ਦਿੱਤਾ ਵੀ ਅੱਜ ਇਹ ਜਿਹੜੀ ਲੇਡੀਜ਼ ਆ, ਆਪਣਾ ਜਿਹੜਾ ਨਿਸ਼ਾਨ ਸਿੰਘ ਆ ਤੇ ਜਿਹੜਾ ਇਹਦਾ ਕੋਈ ਬਚ ਕੇ ਨਾ ਜਾਵੇ ਇਹਨਾਂ ਦੇ ਪਰਿਵਾਰ ਨਾਲ। ਤੇ ਇਹ ਉਧਰੋਂ ਪਿੰਡ ਰਹੀਮਾਬਾਦ ਵਾਲੀ ਸਾਈਡ ਤੋਂ ਆਏ ਆ ਤੇ ਇਹਨਾਂ ਨੇ ਜਿਹੜਾ ਹੈਗਾ ਲੇਡੀਜ਼ ਦੇ ਉੱਤੇ ਜਿਹੜਾ ਚੜਾ ਦਿੱਤਾ ਵਾ ਟਰੈਕਟਰ, ਜਿਹਦੇ ਨਾਲ ਲੇਡੀ ਹਰਜੀਤ ਕੌਰ ਦੀ ਆ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਤੇ ਉਹਦਾ ਲੜਕਾ ਨਿਸ਼ਾਨ ਸਿੰਘ ਆ ਜਿਹੜਾ ਉਹ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਜੇਰੇ ਇਲਾਜ ਆ, ਜਿਹਦਾ ਅੱਜ ਅਸੀਂ ਆਪਣਾ ਬਿਆਨ ਲੈਣ ਆਏ ਆ। ਤੇ ਬਿਆਨ ਲੈ ਕੇ ਜਿਹੜਾ ਅਕਿਊਜ਼ਡ ਪਰਸਨ ਆ ਉਹਨਾਂ ਤੇ ਤਿੰਨ ਸੌ ਦੋ ਦੇ ਰਿਗਾਰਡਿੰਗ ਅੱਜ ਕੇਸ ਜਿਹੜਾ ਐਫ I R lodge ਕਰਤੀ ਆ ਤੇ ਜਲਦੀ ਜਿਹੜੇ ਇਹਦੇ ਅਕਿਊਜ਼ਡ ਆ ਉਹ ਆਪਣੇ ਗ੍ਰਿਫਤਾਰ ਹੋ ਜਾਣਗੇ।
ਸਰ, ਕਿੰਨੇ ਬੰਦੇ ਲੋਕ?
ਛੇ ਬੰਦਿਆਂ ਦੇ ਖਿਲਾਫ ਹੋਇਆ ਜੀ।
ਹੁਣ ਅਗਲੀ ਤਫਤੀਸ਼ ਕੀ ਕੀਤੀ ਜਾ ਰਹੀ ਹੈ, ਜਿਹੜੇ ਡੈਡ ਬੋਡੀ ਦਾ ਸੰਸਕਾਰ ਕੀਤਾ ਜਾ ਰਿਹਾ ਜੀ?
ਜਿਹੜਾ ਡੈੱਡ ਬੋਡੀ ਆ ਉਹਦਾ ਪੋਸਟਮਾਰਟਮ ਕਰਾ ਕੇ ਤੇ ਉਹ ਜਿਹੜੇ ਉਹਨਾਂ ਦੇ ਅਸਲ ਵਾਰਸ ਆ ਉਹਨਾਂ ਦੇ ਸਪੁਰਦ ਕਰ ਰਹੇ ਆ।